ਬੀਜੇਪੀ ਵਾਲਿਆਂ ਦੇ ਉੱਤੇ ਪਹਿਲਾਂ ਵੋਟ ਚੋਰੀ ਦੇ ਇਲਜ਼ਾਮ ਲੱਗੇ ਤੇ ਹੁਣ ਰਾਸ਼ਨ ਕਾਰਡਾਂ ਨੂੰ ਲੈ ਕੇ ਲਗਾਤਾਰ ਆਮ ਆਦਮੀ ਪਾਰਟੀ ਅਤੇ ਬੀਜੇਪੀ ਵਾਲਿਆਂ ਦੇ ਪੇਚ ਫਸਦੇ ਹੋਏ ਨਜ਼ਰ ਆ ਰਹੇ ਨੇ, ਤੇ ਜਿਸ ਤੋਂ ਬਾਅਦ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਹੁਣ ਪੰਜਾਬ ਸਰਕਾਰ ਨੇ ਜੋ ਗਰੀਬਾਂ ਦੇ ਹੱਕ ਦੇ ਵਿੱਚ ਐਲਾਨ ਕੀਤਾ ਸੀ, ਉਸ ਦੇ ਉੱਤੇ ਹੁਣ ਕੇਂਦਰ ਸਰਕਾਰ ਗਹਿਰੀ ਅੱਖ ਰੱਖ ਰਹੀ ਹੈ ਤੇ ਗਰੀਬਾਂ ਦੇ ਹੱਕਾਂ ਦੇ ਉੱਤੇ ਡਾਕਾ ਮਾਰ ਰਹੀ ਹੈ। ਤੇ ਦੱਸ ਦਈਏ ਕਿ ਗਿਆਸਪੁਰਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਭ- ਭਾਜਪਾ ਵਾਲਿਆਂ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ, ਤੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਰਾਸ਼ਨ ਕਾਰਡ ਕੱਟਣ ਦੇ ਲਈ ਕੇਂਦਰ ਸਰਕਾਰ ਤਿਆਰ ਹੋ ਚੁੱਕੀ ਹੈ, ਪਰੰਤੂ ਅਸੀਂ ਗਰੀਬਾਂ ਦੇ ਹੱਕਾਂ ਦੇ ਉੱਤੇ ਡਾਕਾ ਨਹੀਂ ਵੱਜਣ ਦੇਵਾਂਗੇ, ਤੇ ਜਿਸ ਨੂੰ ਲੈ ਕੇ ਲਗਾਤਾਰ ਪਲਟਵਾਰ ਹੋ ਰਿਹਾ ਹੈ। ਹੋਰ ਕੀ ਕੁਝ ਕਹਿਣਾ ਆ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕੇਂਦਰ ਦੀ ਭਾਜਪਾ ਸਰਕਾਰ, ਜਿਹੜੀ ਕਿ ਹਮੇਸ਼ਾ ਹੀ ਪੈਰ ਪੈਰ ਤੇ ਗਰੀਬਾਂ ਦੇ ਨਾਲ, ਦਲਿਤਾਂ ਦੇ ਨਾਲ ਧੱਕਾ ਕਰਦੀ ਹੈ, ਕਦੇ ਕੋਈ ਬਹਾਨਾ ਕਰਕੇ, ਕਦੇ ਵੋਟ ਚੋਰੀ ਕਰਕੇ, ਕਦੇ ਉਹਨਾਂ ਦੇ ਨਾਲ ਜਿੱਥੇ ਜਿੱਥੇ ਵੀ ਬੀਜੇਪੀ ਦੀਆਂ ਸਟੇਟਾਂ ਨੇ, ਉਸ ਜਗ੍ਹਾ ਦੇ ਉੱਤੇ ਅਸੀਂ ਦੇਖਦੇ ਹਾਂ ਕਿ ਕਿੱਦਾਂ ਧੱਕੇ ਹੁੰਦੇ ਆ। ਹੁਣ ਇੱਕ ਪੰਜਾਬ ਦੇ ਲਈ ਨਵਾਂ ਤੁਗਲਕੀ ਫਰਮਾਨ ਜਿਹੜਾ ਵਾ, ਉਹ ਬੀਜੇਪੀ ਸਰਕਾਰ ਨੇ ਸੁਣਾ ਦਿੱਤਾ, ਔਰ ਇਸ ਤੁਗਲਕੀ ਫਰਮਾਨ ਦੇ ਵਿੱਚ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਦੇ ਤਹਿਤ ਜਿਹੜਾ ਕਿ ਗਰੀਬ ਪਰਿਵਾਰਾਂ ਨੂੰ, ਲੋੜਵੰਦ ਪਰਿਵਾਰਾਂ ਨੂੰ ਅਨਾਜ ਦਿੱਤਾ ਜਾਂਦਾ, ਕਣਕ ਦਿੱਤੀ ਜਾਂਦੀ ਆ, ਉਹਦੇ ਉੱਤੇ ਬਹੁਤ ਵੱਡੇ ਪੱਧਰ ਦੇ ਉੱਤੇ ਕੇਂਦਰ ਸਰਕਾਰ, ਭਾਜਪਾ ਸਰਕਾਰ, ਮੋਦੀ ਸਰਕਾਰ, ਇਹ ਰਵਨੀਤ ਬਿੱਟੂ ਹੋਣੀ ਇਸ ਤੇ ਬਹੁਤ ਵੱਡਾ ਕੱਟ ਲਾਉਣ ਜਾ ਰਹੇ ਆ। ਤਕਰੀਬਨ ਅੱਠ ਲੱਖ ਪਰਿਵਾਰ ਇਸ ਸਕੀਮ ਤੋਂ ਬਾਹਰ ਕੱਢਣ ਦੀ ਬਹੁਤ ਭਿਆਨਕ ਜਿਹੜੀ ਯੋਜਨਾ ਵਾ, ਗੰਦੀ ਯੋਜਨਾ, ਉਹ ਬਣਾਈ ਜਾ ਰਹੀ ਆ। ਜੇ ਆਪਾਂ ਇੱਕ ਪਰਿਵਾਰ ਦੇ ਵਿੱਚ ਚਾਰ ਜੀ ਲਾਈਏ ਤਾਂ ਤਕਰੀਬਨ ਬੱਤੀ ਲੱਖ ਦੇ ਕਰੀਬ ਜਿਹੜੇ ਸਿੱਧੇ ਤੌਰ ਤੇ ਕਾਰਡ ਕੱਟਣ ਦੀ ਬੀਜੇਪੀ ਸਰਕਾਰ ਦੀ ਯੋਜਨਾ, ਔਰ ਇਸ ਯੋਜਨਾ ਦੇ ਵਿੱਚ ਉਹਨਾਂ ਗਰੀਬ ਪਰਿਵਾਰਾਂ ਨੂੰ ਰੋਟੀ ਤੋਂ ਮੁਹਾਜ ਕਰ ਦਿੱਤਾ ਜਾਏਗਾ। ਪਹਿਲਾਂ ਹੀ ਜਦੋਂ ਦੀ ਭਾਜਪਾ ਸਰਕਾਰ ਆਈ ਹੈ, ਹਰ ਪਾਸੇ ਮਹਿੰਗਾਈ ਨੂੰ ਅੱਗ ਲੱਗੀ ਹੈ, ਲੋਕਾਂ ਦੀ ਆਮਦਨ ਘਟ ਰਹੀ ਹੈ, ਖਰਚੇ ਵੱਧ ਰਹੇ ਨੇ। ਗਰੀਬ ਨੇ ਜਿਹੜੇ ਉਹ ਦੋ ਵਕਤ ਦੀ ਰੋਟੀ ਦੇ ਲਈ ਬੜੇ ਮਿਹਨਤ ਕਰਦੇ ਆ, ਮੁਸ਼ੱਕਤ ਕਰਦੇ ਆ, ਤੇ ਕੁਝ ਉਹਨਾਂ ਨੂੰ ਰਾਹਤ ਸੀ ਜਿਹੜੀ ਕਿ ਸਾਡੇ ਸੰਵਿਧਾਨ ਜੋ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਦਿੱਤਾ, ਉਸ ਸੰਵਿਧਾਨ ਦੇ ਵਿੱਚ ਕੁਝ ਰਾਹਤ ਸੀ ਕਿ ਉਹ ਫੂਡ ਸਿਕਿਉਰਿਟੀ ਐਕਟ ਦੇ ਤਹਿਤ ਉਹਨਾਂ ਨੂੰ ਕੁਝ ਜਿਹੜੀ ਸਰਕਾਰ ਹੈ ਉਹਨਾਂ ਨੂੰ ਧਰਵਾਸਾ ਦੇਵੇ, ਉਹਨਾਂ ਨੂੰ ਅਨਾਜ ਦੇਵੇ। ਪਰ ਭਾਜਪਾ ਸਰਕਾਰ ਗਰੀਬਾਂ ਦੀ ਰੋਟੀ ਉਹਨਾਂ ਦੀ ਥਾਲੀ ਦੇ ਵਿੱਚੋਂ ਚੱਕਣ ਜਾ ਰਹੀ ਹੈ, ਜਿਹਦਾ ਕਿ ਅਸੀਂ ਕਰੜੇ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ, ਕਿਉਂਕਿ ਭਾਜਪਾ ਸਰਕਾਰ ਪੈਰ ਪੈਰ ਦੇ ਉੱਤੇ ਸਾਡੇ ਪੰਜਾਬ ਦੇ ਨਾਲ ਧੱਕਾ ਕਰਦੀ ਹੈ। ਚਾਹੇ ਤੁਸੀਂ ਦੇਖ ਲਓ ਕਿ ਸਾਡਾ ਆਰਡੀਐਫ ਰੋਕਿਆ ਹੋਇਆ, ਤੁਸੀਂ ਦੇਖੋ ਕਿ ਸਾਡੇ ਜਿਹੜੇ ਹੈਲਥ ਮਿਸ਼ਨ ਦੇ ਪੈਸੇ ਆ ਉਹ ਰੋਕੇ ਹੋਏ ਆ। ਹਰ ਜਗ੍ਹਾ ਦੇ ਉੱਤੇ ਪੰਜਾਬ ਨੂੰ ਦਬਾਉਣ ਦੀ ਕੋਸ਼ਿਸ਼, ਪੰਜਾਬ ਦੇ ਨਾਲ ਧਰੋਹ ਕਰਨ ਦੀ ਕੋਸ਼ਿਸ਼, ਪੰਜਾਬ ਨੂੰ ਧੱਕਾ ਕਰਨ ਦੀ ਕੋਸ਼ਿਸ਼, ਪੰਜਾਬ ਦੇ ਪਾਣੀਆਂ ਨੂੰ ਖੋਹਣ ਦੀ ਕੋਸ਼ਿਸ਼, ਇਹ ਬੀਜੇਪੀ ਸਰਕਾਰ ਲਗਾਤਾਰ ਪੰਜਾਬੀਆਂ ਦੇ ਨਾਲ ਧਰੋਹ ਕਮਾ ਰਹੀ ਹੈ, ਧੱਕਾ ਕਰ ਰਹੀ ਹੈ। ਇਹਦਾ ਕਾਰਨ ਇਹੀ ਹੈ ਕਿ ਪਿਛਲੇ ਦਿਨੀ ਜਿਹੜਾ ਪੰਜਾਬੀਆਂ ਨੇ, ਕਿਸਾਨਾਂ ਨੇ ਧਰਨਾ ਲਾ ਕੇ ਮੋਦੀ ਦੀ ਧੌਣ ਦੇ ਉੱਤੇ ਗੋਡਾ ਰੱਖ ਕੇ ਜਿਹੜੇ ਤਿੰਨ ਕਾਨੂੰਨ ਵਾਪਸ ਕਰਾਏ ਸੀ, ਉਹਨਾਂ ਦਾ ਇੱਕ ਬਦਲਾ ਲੈਣ ਦੀ ਕੋਸ਼ਿਸ਼ ਬੀਜੇਪੀ ਸਰਕਾਰ ਕਰ ਰਹੀ ਆ। ਇਹਦਾ ਅਸੀਂ ਡਟ ਕੇ ਵਿਰੋਧ ਕਰਦੇ ਹਾਂ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਬਿਲਕੁਲ ਸਪਸ਼ਟ ਕਰ ਚੁੱਕੇ ਆ, ਬਿਲਕੁਲ ਕਲੀਅਰ ਕਰ ਚੁੱਕੇ ਆ ਕਿ ਅਸੀਂ ਕਿਸੇ ਇੱਕ ਵੀ ਪੰਜਾਬੀ ਦਾ ਲੋੜਵੰਦ ਦਾ ਕਾਰਡ ਨਹੀਂ ਕੱਟਣ ਦਿਆਂਗੇ। ਪੰਜਾਬੀਆਂ ਨੂੰ ਘਬਰਾਉਣ ਦੀ ਲੋੜ ਨਹੀਂ, ਜਿੰਨਾ ਚਿਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਹਨਾਂ ਨੂੰ ਬਿਲਕੁਲ ਵੀ ਘਬਰਾਉਣ ਦੀ ਤੇ ਫਿਕਰ ਕਰਨ ਦੀ ਲੋੜ ਨਹੀਂ, ਕਿਉਂਕਿ ਪੰਜਾਬ ਦਾ ਪੁੱਤ ਭਗਵੰਤ ਮਾਨ ਮੂਹਰੇ ਡਾਂਗ ਲੈ ਕੇ ਖੜਾ, ਤੁਹਾਡੇ ਹੱਕਾਂ ਦੀ ਰਾਖੀ ਲਈ ਉਹ ਡਾਂਗ ਫੜ ਕੇ ਖੜਾ ਕਿ ਅਸੀਂ ਕਿਸੇ ਵੀ ਗਰੀਬ ਦਾ ਹੱਕ ਨਹੀਂ ਖੋਹਣ ਦਿਆਂਗੇ, ਕਿਸੇ ਦੀ ਰੋਟੀ ਨਹੀਂ ਜਾਣ ਦਿਆਂਗੇ। ਸੋ ਇਸ ਲਈ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਪਰ ਸਾਡਾ ਮਕਸਦ ਇਹਨਾਂ ਦੇ ਕਰੂਪ ਚਿਹਰਿਆਂ ਦੇ ਉੱਤੇ ਜਿਹੜਾ ਨਕਾਬ ਆ, ਉਹ ਨਕਾਬ ਲਾਹੁਣ ਦੀ ਸਾਡੀ ਜ਼ਰੂਰ ਕੋਸ਼ਿਸ਼ ਹੈ। ਮੈਂ ਗਰੀਬ ਪਰਿਵਾਰਾਂ ਨੂੰ, ਸਾਡੇ ਗਰੀਬ ਦਲਿਤ ਪਰਿਵਾਰਾਂ ਨੂੰ, ਸਾਡੇ ਗਰੀਬ ਛੋਟੇ ਕਿਸਾਨ ਪਰਿਵਾਰਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਜਦੋਂ ਪਿੰਡਾਂ ਦੇ ਵਿੱਚ ਭਾਜਪਾਈ ਆਉਣ ਤਾਂ ਇਹਨਾਂ ਨੂੰ ਪੁੱਛਣ ਕਿ ਸਾਡੇ ਜਿਹੜੇ ਰਾਸ਼ਨ ਕਾਰਡ ਨੇ ਉਹ ਕਿਉਂ ਕਟਾਉਣ ਦੀ ਮਨਸੂਬੇ ਕੱਢ ਰਹੀ ਆ, ਕਿਉਂ ਪੰਜਾਬ ਸਰਕਾਰ ਨੂੰ ਨੋਟੀਫਿਕੇਸ਼ਨ ਜਾਰੀ ਕਰਕੇ ਕਿ ਤੁਸੀਂ ਅੱਠ ਲੱਖ ਤੋਂ ਜ਼ਿਆਦਾ ਜਿਹੜੇ ਕਾਰਡ ਆ ਉਹ ਕੱਟੋ, ਕਿਉਂ ਕਰ ਰਹੀ ਆ? ਇਹਨਾਂ ਤੋਂ ਪੁੱਛਿਆ ਜਾਵੇ ਔਰ ਇਹਨਾਂ ਨੂੰ ਸਬਕ ਸਿਖਾਇਆ ਜਾਵੇ। ਸੋ ਅਸੀਂ ਇੱਕ ਵਾਰ ਫੇਰ ਪੰਜਾਬੀਆਂ ਨੂੰ ਕਹਿੰਦੇ ਆ ਕਿ ਅਸੀਂ ਆਮ ਆਦਮੀ ਪਾਰਟੀ, ਸਮੁੱਚੀ ਸਾਡੀ ਟੀਮ ਤੁਹਾਡੇ ਨਾਲ ਖੜੀ ਆ। ਕਿਸੇ ਇੱਕ ਵੀ ਪੰਜਾਬੀ ਦੇ ਮੂੰਹ ਦੇ ਵਿੱਚੋਂ ਜਿਹੜੀ ਰੋਟੀ ਆ, ਬੁਰਕੀ ਆ, ਉਹ ਨਹੀਂ ਖੋਹਣ ਦਿੱਤੀ ਜਾਏਗੀ। ਉਹਦੇ ਲਈ ਅਸੀਂ ਪਹਿਰੇਦਾਰ ਬਣ ਕੇ ਡਟ ਕੇ ਤੁਹਾਡੇ ਨਾਲ ਖੜੇ ਆ ਤੇ ਖੜੇ ਰਹਾਂਗੇ।